ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ Kaku Heera ਬਨਾਲੀ ਵਾਲਾ। ਅੱਜ ਤੁਹਾਨੂੰ ਬਹੁਤ ਘੈਂਟ ਚੀਜ਼ ਦਿਖਾਉਣੀ ਆ ਤੇ ਜੁੜੇ ਰਹੋ। ਕੀ ਚੀਜ਼ ਆ ਤੇ ਸ਼ੇਅਰ ਜ਼ਰੂਰ ਕਰੀ ਚਲੋ, ਵਧੀਆ ਲੱਗਿਆ। ਸਾਬੋ ਤਲਵੰਡੀ ਖੜੇ ਆ ਇਸ ਟਾਈਮ। ਲਓ ਵੀ ਮਿੱਤਰੋ, ਤੁਹਾਨੂੰ ਦਿਖਾਉਣੇ ਆ ਪੂਰਾ ਘੈਂਟ ਘੈਂਟ ਚੀਜ਼ਾਂ ਤੇ ਸ਼ੇਅਰ ਕਰੀ ਚਲੋ ਚੱਲਦੀ ਚੱਲਦੀ ਵੀਡੀਓ। ਤੇ ਜੁੜ ਜਾਓ ਮਿੱਤਰੋ। ਤੇ ਬਾਈ ਉਹਨਾਂ ਐਡਰੈਸ ਵੀ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਮੁਰਗੀਆਂ ਮਰਗੀਆਂ।
ਦੇ ਦਿਆਂਗੇ ਤੈਨੂੰ 12,000।
ਪਾਣੀ ਆ, ਭਾਂਡੇ ਵੀ ਧੋਵਾਂਗੇ, ਵਾਰ-ਵਾਰ ਥੋੜੀ ਪੱਟੀ
ਹਸਕੀ ਦਾ 12 ਹੀ ਹੈ ਨਾ ਰੇਟ।
ਹੋ ਗਿਆ, ਬੰਦ ਕਰ ਦੋ, ਹੋ ਗਿਆ।
ਅੱਛਾ, ਸੋਲ। ਠੀਕ।
ਬਸ ਯੂ ਆਪੇ।
ਆ ਕਿੰਨੇ ਦਾ ਜੋੜਾ ਵੀਰੇ?
ਹਾਂਜੀ, ਟਰਕੀ ਆ ਬਈ।
1000 ਦਾ ਜੋੜਾ। ਟਰਕੀ ਸੋਹਣਾ। ਟਰਕੀ ਦਾ।
ਹਾਂ, ਟਰਕੀ ਤੇ।
ਇਹ ਤੇ ਉਹ ਇੱਕੋ ਹੀ ਆ।
ਤੇ ਆਹ ਦੇਖੋ ਮਿੱਤਰੋ, ਤੇ ਮੇਲਾ ਅੱਜ ਤੋਂ ਸਟਾਰਟ ਆ। ਤੇ ਆ ਤੁਹਾਨੂੰ ਆਪਾਂ ਇਧਰ ਘੋੜਾ ਦਿਖਾਉਣੇ ਆ। ਤੇ ਮੇਲਾ ਮਤਲਬ ਪੂਰਾ ਘੈਂਟ, ਮਤਲਬ ਇੱਥੇ ਬਈ ਕੱਲ ਨੂੰ ਪੂਰਾ ਭਖ ਜੂ। ਤੇ ਅੱਜ ਤਾਂ ਬਸ ਜਿਵੇਂ ਉਹ ਖੜੇ ਚਾਰ ਪੰਜ ਹਨਾ, ਮਤਲਬ ਐ ਟਾਵੇਂ ਟਾਵੇਂ ਜਿਹੇ ਨੇਗੇ। ਤੇ ਬਾਕੀ ਆਹ ਦੇਖੋ, ਪੂਰਾ ਤਕੜਾ ਕੰਮ ਆ, ਪੂਰਾ ਘੈਂਟ ਕੰਮ ਆ ਬਾਈ ਹਨਾ। ਤੇ ਮੈਨੂੰ ਐਂ ਲੱਗਦਾ ਵੀ ਐਡਾ ਵੱਡਾ ਕੰਮ ਕਦੇ ਦੇਖਿਆ ਨਹੀਂ, ਪਹਿਲੀ ਵਾਰ ਦੇਖਿਆ ਹਨਾ। ਤੇ ਜਿਵੇਂ ਆ ਕੁੱਤੇ ਕੱਤੇ ਹੋ ਗਏ, ਕੁੱਕੜ ਹੋ ਗਏ ਹਨਾ, ਇਹ ਚੀਜ਼ਾਂ ਮਤਲਬ ਜਿਹੜੀਆਂ ਇੱਥੇ ਪਹੁੰਚ ਗਈਆਂ। ਤੇ ਬਾਕੀ ਜਿਵੇਂ ਦੁੱਧ ਵਧਾਉਣ ਵਾਸਤੇ ਹਨਾ, ਪਸ਼ੂਆਂ ਲਈ ਪਾਊਡਰ ਵਗੈਰਾ ਆਪਾਂ ਕਹਿ ਦਿੰਦੇ ਹਾਂ ਨਾ, ਜਾਂ ਫੀਡ ਵਗੈਰਾ, ਇਹੋ ਜਿਹੀਆਂ ਚੀਜ਼ਾਂ ਵੀ ਆਉਂਦੀਆਂ, ਕਿਉਂਕਿ ਨਾਲ ਨਾਲ ਆਪਾਂ ਨੂੰ ਨੌਲੇਜ ਵੀ ਇੱਧਰੋਂ ਮੰਨ ਲਾ ਦਿੰਦੇ ਨੇ ਬਾਈ ਵਰਗੇ ਸਾਰਾ ਕੁਝ। ਤੇ ਬਾਕੀ ਤੁਹਾਨੂੰ ਅੱਜ ਦਿਖਾ ਦਿੰਦੇ ਹਾਂ ਆਪਾਂ ਕਿਵੇਂ ਕੁਛ ਆ। ਤੇ ਆ ਵੀ
ਬਾਈ ਜੀ, ਗੱਡੀਆਂ ਰਸਤੇ ਦੇ ਵਿੱਚ ਕੋਈ ਵੀ ਗੱਡੀ ਨਾ ਖੜੇ। ਇਹ ਦੋਨੇ ਰਸਤੇ ਗੱਡੀਆਂ ਦੇ ਨੇ, ਜਿਹੜੇ ਕਿ ਟਰੱਕ ਟਰਾਲੀਆਂ ਆਉਂਦੇ ਨੇ ਗੱਡੀਆਂ ਅੰਦਰ ਲੈ ਜਾਓ, ਕੋਈ ਪਰਚੀ ਨਹੀਂ ਹੈਗੀ ਗੱਡੀ ਦੀ।
ਤੇ ਅੱਜ ਤੁਹਾਨੂੰ ਆਪਾਂ ਤੇ ਕਰੀ ਚੱਲਿਓ ਸ਼ੇਅਰ ਬਾਈ ਸਾਰੇ ਜਾਣੇ, ਪੂਰਾ ਘੈਂਟ ਕੰਮ ਜੋਰਾਂ ਸ਼ੋਰਾਂ ਤੇ।
ਬਾਈ ਜੀ, ਜਿਹੜੀਆਂ ਗੱਡੀਆਂ ਇੱਧਰ ਖੜੀਆਂ
ਪਰਫਿਊਮ ਆ ਬਾਈ, ਪਰਫਿਊਮ।
ਵਾਸ਼ਨਾ ਵਾਲੀ ਦੂਰੋਂ ਆਉਂਦੀ ਆ।
ਮੈਂ ਕਹਿੰਦਾ ਕਿਆ ਬਾਤ ਹੈ ਸੱਚੀ।
ਇੱਕ ਗੱਲ ਉਹੀ ਹੋ ਗਈ ਨਾ ਹੁਣ ਜੇ ਆਹ ਦੇ ਫੋਟੋ ਕਿੰਨੀ ਘੰਟ ਲਈ ਬੈਠਾ ਉਹਦੀ ਅੱਡੀ ਦਾੜੀ।
ਘੈਂਟ ਗੱਲਬਾਤ। ਤੇ
ਹਾਂ, ਬਹੁਤ ਉਹਦੀ ਸ਼ਹੀਦੀ ਉਹਨਾਂ ਕੰਮ ਨਹੀਂ ਦੇ ਕੇ ਗਈ ਜਿੰਨਾ ਉਹ ਬਚਿਆ ਕਰ ਜਾਂਦਾ।